ਅ, ਮੇਰਾ ਨਾਮ ਇੰਸਪੈਕਟਰ ਹਰਜੋਤ ਸਿੰਘ, ਐਸਐਚਓ ਥਾਣਾ ਸਿਵਲ ਲਾਈਨ। ਅ, ਮਾਨਯੋਗ ਸੀਨੀਅਰ ਕਪਤਾਨ ਪੁਲਿਸ ਬਠਿੰਡਾ ਜੀ ਦੇ ਅ, ਦਿਸ਼ਾ ਨਿਰਦੇਸ਼ਾਂ ਤਹਿਤ ਸਾਨੂੰ ਅ, ਪਿਛਲੇ ਸਮੇਂ ਤੋਂ ਜਿਹੜੀਆਂ ਹੈਗੀਆਂ ਅ, ਚੋਰੀ ਦੀਆਂ ਜਿਹੜੀਆਂ ਘਟਨਾਵਾਂ ਬਾਰੇ ਜਿਹੜੇ ਜਾਣਕਾਰੀ ਮਿਲ ਰਹੀ ਸੀ, ਉਸ ਤਹਿਤ ਹੀ ਜਿਹੜਾ ਹੈਗਾ ਕੱਲ੍ਹ ਐਸਆਈ ਜਗਸੀਰ ਸਿੰਘ ਪਾਸ ਮੁਖਬਰੀ ਹੋਈ ਸੀਗੀ ਕਿ ਸੂਰਮਾ, ਅ, ਸਨੀ ਤੇ ਇੱਕ ਵਿਅਕਤੀ ਹੋਰ ਹੈ ਜਿਹੜਾ ਹੈਗਾ ਕੀ ਹੈ ਘਰਾਂ 'ਚ ਜਿਹੜੇ ਬੰਦ ਪਏ ਆ ਘਰ ਤੇ ਉਹਨਾਂ 'ਚ ਜਿਹੜੀਆਂ ਇਹ ਚੋਰੀਆਂ ਕਰਦੀਆਂ ਨੇ। ਉਸ ਤਹਿਤ ਹੀ ਜਿਹੜਾ ਹੈਗਾ ਏਐਸਆਈ ਜਗਸੀਰ ਸਿੰਘ ਵੱਲੋਂ ਸੌ ਨੰਬਰ ਮੁਕੱਦਮਾ ਅੰਡਰ ਸੈਕਸ਼ਨ ਤਿੰਨ ਸੌ ਤਿੰਨ ਬੀਐਨਐਸ ਤਹਿਤ ਦਰਜ ਕਰਕੇ ਜਿਹੜੀ ਉਹਦੀ ਤਫਤੀਸ਼ ਅਮਲ ਵਿੱਚ ਲਿਆਂਦੀ ਤੇ ਸੂਰਮਾ ਤੇ ਸਨੀ ਜਿਹੜਾ ਵਾਸੀ ਜੋਗੀ ਨਗਰ ਹੈ, ਇਹਨਾਂ ਨੂੰ ਗ੍ਰਿਫਤਾਰ ਕਰਕੇ ਇਹਨਾਂ ਪਾਸੋਂ ਅ, ਚਾਰ ਸੀਪੀਯੂ, ਫੈਨ ਤੇ ਹੋਰ ਜਿਹੜਾ ਹੈਗਾ ਚੋਰੀ ਦਾ ਸਮਾਨ ਬਰਾਮਦ ਕੀਤਾ ਗਿਆ ਤੇ ਜੋ ਕਿ ਇਹਨਾਂ ਦਾ ਰਿਮਾਂਡ ਹਾਸਲ ਕਰਕੇ ਹੋਰ ਵੀ ਜਿਹੜਾ ਹੈਗਾ ਚੋਰੀਆਂ ਟਰੇਸ ਹੋਣ ਦੀ ਸੰਭਾਵਨਾ ਹੈ।
ਕੋਈ ਹੋਰ ਵੀ ਮੁਕੱਦਮੇ ਦਰਜ ਹੈ ਜੀ ਇਹਨਾਂ ਤੇ?
ਇਹ ਜਿਹੜਾ ਸੂਰਮਾ ਹੈਗਾ, ਇਹ 'ਚ ਜਿਹਦਾ ਨਾਂ ਦੋਸ਼ੀ ਦਾ ਨਾਂ ਸੂਰਮਾ ਹੈ, ਤੇ ਪਹਿਲਾਂ ਵੀ ਜਿਹੜੇ ਚੋਰੀ ਦੇ ਮੁਕੱਦਮੇ ਦਰਜ ਨੇ।